ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦਾ ਵਲੌਗ ਜੀ ਆਪਾਂ ਸਟਾਰਟ ਕਰ ਰਹੇ ਹਾਂ ਤੇ ਦਿਨ ਹੈਗਾ ਹੈ ਜੀ ਅੱਜ ਸ਼ੁੱਕਰਵਾਰ ਦਾ, ਇਕੱਤੀ ਅਕਤੂਬਰ, ਸ਼ਾਮ ਦਾ ਟਾਈਮ ਹੈ ਜੀ। ਤੇ ਆਪਾਂ ਮੱਝਾਂ ਨੂੰ ਪਾਏ ਸੀ ਪੱਠੇ, ਤੇ ਪੱਠੇ ਪਾਉਣ ਤੋਂ ਬਾਅਦ ਹੁਣ ਜੀ ਆਪਾਂ ਲਾ ਰਹੇ ਹਾਂ ਬੋਖਰ ਤੇ ਗੋਹਾ ਆਪਾਂ ਨਾਲ ਦੀ ਨਾਲ ਸੁੱਟ ਦਿੰਦੇ ਹਾਂ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਵਲੌਗ ਨੂੰ ਪੂਰਾ ਜ਼ਰੂਰ ਦੇਖਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ, ਵਲੌਗ ਆਪਾਂ ਸਟਾਰਟ ਕਰ ਰਹੇ ਹਾਂ। ਤੇ ਇਸ ਤੋਂ ਅੱਗੇ ਜੀ ਆਪਾਂ ਰਾਤ ਨੂੰ ਵਲੌਗ ਸ਼ੁਰੂ ਕੀਤਾ ਏ ਤੇ ਵੀ ਪੂਰਾ ਜ਼ਰੂਰ ਅੱਗੇ ਤੱਕ ਦੇਖਿਓ ਜੀ। ਆਪਾਂ ਬਣਾ ਰਹੇ ਹਾਂ ਜੀ ਅੱਜ ਆਲੂਆਂ ਦੀ ਟਿੱਕੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਚਲੋ ਜੀ,
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਸਬਜੀ ਬਣਾਉਣ ਦਾ ਕੋਈ ਮਨ ਨਹੀਂ ਸੀ ਤੇ ਆਪਾਂ ਬਣਾ ਰਹੇ ਹਾਂ ਟਿੱਕੀਆਂ, ਵੇਸਣ ਵਾਲੀ ਟਿੱਕੀ, ਆਲੂ ਵਾਲੀ ਯਾਨੀ ਕਿ।
ਆਪਾਂ ਬਣਾ ਰਹੇ ਹਾਂ ਟਿੱਕੀਆਂ।
ਤੇ ਇੱਧਰ ਪ੍ਰੋਸੈਸ ਚੱਲ ਰਿਹਾ। ਸਬਜ਼ੀ ਬਣਾਉਣ ਦਾ ਵੀ ਨਾ ਕੋਈ ਹੱਲ ਹੀਲਾ ਨਹੀਂ ਹੁੰਦਾ, ਇੱਕ ਦੂਜੇ ਨੂੰ ਪੁੱਛੀਦਾ ਵੀ ਕੀ ਬਣਾਈਏ ਕੀ। ਆਹ ਵੇਖੋ, ਆਹ ਸਾਰਾ ਸਮਾਨ ਕੱਟਿਆ ਪਿਆ, ਗੰਢਾ, ਮਟਰ, ਅਦਰਕ, ਆਲੂ ਇਹ ਹੈ ਤੇ ਇਹ ਗੁੜ ਵਾਲੀ ਚਟਣੀ ਬਣੀ ਪਈ ਇਮਲੀ ਦੀ।
ਤੇ ਇੱਧਰ ਬਣਿਆ ਪਿਆ ਜੀ,
ਇਧਰ ਬੱਚਿਆਂ ਨੇ ਮੈਗੀ ਬਣਾਈ ਸੀ ਬੱਚਿਆਂ ਨੇ ਉਬਾਲ ਕੇ, ਤੇ ਇਧਰ ਬੇਸਣ ਤਿਆਰ ਹੈ ਜਮਾਂ।
ਤੇ ਆਪਾਂ ਆਲੂ ਛਿੱਲਣ ਲੱਗੇ ਹੋਏ ਆ।
ਆਹ ਦੇਖੋ ਜੀ, ਬੇਸਣ ਤਿਆਰ ਹੈ। ਹੁਣ ਆਪਾਂ ਇਹਦੇ 'ਚ ਡਿਪ ਕਰ ਕਰਕੇ ਤੇ ਤਲਣੀਆਂ ਸ਼ੁਰੂ ਕਰ ਦਿਆਂਗੇ ਹੁਣੇ। ਬਸ ਆਪਾਂ ਬੈਟਰ ਤਿਆਰ।
ਇਹ ਵੇਸਣ ਚ ਕੁਛ ਪਾਇਆ ਜੀ?
ਹਾਂ, ਬੇਕਿੰਗ ਪਾਊਡਰ ਪਾਇਆ,
ਬੇਕਿੰਗ ਪਾਊਡਰ, ਨਮਕ ਥੋੜਾ ਜਿਹਾ ਪਾਓ ਆ,
ਨਮਕ ਪਾਇਆ ਥੋੜ੍ਹਾ ਜਿਹਾ।
ਫਿਰ ਵਧੀਆ ਟੇਸਟ ਆਉਂਦਾ ਹੈ। ਨਮਕ ਪਾਇਆ
ਤੇ ਹੁਣੇ ਆਪਾਂ ਟਿੱਕੀਆਂ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਅੱਜ ਆਲੂ ਖਰਾਬ ਜਾਣ ਲੱਗ ਗਏ ਨੇ, ਬੀਜ ਵਾਲੇ ਆਲੂ ਨੇ ਨਾ ਹੁਣ।
ਆਲੂ ਅੱਜ ਕੱਲ੍ਹ ਨਹੀਂ ਵਧੀਆ ਰਹਿ ਗਏ ਨਾ, ਬੜੇ ਖਰਾਬ ਨਿਕਲਦੇ ਪਏ ਨੇ।
ਆਲੂ ਨੂੰ ਮੈਸ਼ ਕਰਨ ਦਾ ਨਵਾਂ ਤਰੀਕਾ, ਗਲਾਸ ਲੈ ਕੇ ਉਹਦੇ ਨਾਲ ਆਪਾਂ ਬੜੀ ਆਸਾਨੀ ਨਾਲ ਮੈਸ਼ ਕਰ ਸਕਦੇ ਹਾਂ। ਕਈਆਂ ਕੋਲ ਤਾਂ ਬਕਾਇਦਾ ਇਹ ਵਾਲਾ ਸੰਦ ਹੁੰਦਾ ਹੈ, ਮੈਸ਼ਰ।
ਤੇ ਆਪਾਂ ਦੇਸੀ
ਆਪਾਂ ਜੀ ਪਿੰਡਾਂ ਦੇ ਲੋਕ ਦੇਸੀ ਤਰੀਕਾ ਵਰਤ ਲਈਦਾ।
ਆਪਾਂ ਦੇਸੀ ਨੁਕਤੇ ਨਾਲ ਕਰ ਲਈਦਾ ਕੰਮ।
ਇੰਨੇ ਕੋਈ ਬਣੇ ਨੇ ਆਲੂ?
ਬਹੁਤ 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 ਨੇ ਆਲੂ ਇੰਨੇ ਬਹੁਤ ਨੇ, ਅੱਠ ਦਸ ਟਿੱਕੀਆਂ ਬਣ ਜਾਣੀਆਂ ਨੇ, ਇੰਨੀਆਂ ਹੀ ਆਪਾਂ ਮੁੱਲ ਲਈਦਾ।
ਠੀਕ ਹੈ, ਠੀਕ। ਇੰਨੀਆਂ ਵਾਧੂ ਨੇ, ਚਲੋ
ਤੇ ਹੁਣ ਤੁਸੀਂ ਇਹਦੇ 'ਚ ਨਾ ਨਮਕ ਮਿਰਚ ਪਕਾ ਨਾ, ਮਿਰਚਾਂ ਤਾਂ ਹੈਗੀਆਂ ਨੇ ਹਰੀਆਂ ਵਿੱਚ ਵਾਧੂ, ਤੇ ਤੁਸੀਂ ਨਮਕ ਤੇ ਜਿਹੜਾ ਜਿਹੜਾ ਸਮਾਨ ਹਲਦੀ ਪਾਣੀ ਤਾਂ ਪਾ ਦਿਓ।
ਠੀਕ ਹੈ। ਪਾ ਦਿਓ ਕਿਹੜਾ ਕੁਛ ਪਾਉਣਾ ਹੈ।
ਨਮਕ ਮੈਨੂੰ ਦੱਸ ਦਿਆ ਜੀ, ਇਹਨਾਂ ਬਹੁਤ ਹੈ,
ਹਮ, ਹਾਂ
ਘੱਟ ਹੀ ਚੰਗਾ ਨਮਕ ਨਾ, ਬਹੁਤ ਹੈ ਨਾ।
ਪਾ ਦਿਓ। ਚਲੋ ਹਲਦੀ ਪਾ ਦਿਓ।
ਤੇ ਹਲਦੀ ਥੋੜ੍ਹੀ ਜਿਹੀ, ਇੰਨੀ ਕੁ ਹਲਦੀ ਬੜੀ ਹੈ
ਹਾਂ, ਮਿਰਚਾਂ ਲਾਲ ਨਾ ਪਾਓ ਫਿਰ, ਹਰੀਆਂ ਪਾਈਆਂ।
ਬਸ। ਤੇ ਉਹ ਤੁਸੀਂ ਚਾਕੂ ਲਓ ਤੇ ਉਹ ਸੱਚੀ ਚਮਚ ਲਓ ਤੇ ਉਹਦੇ ਨਾਲ ਹਿਲਾ ਦਿਓ।
ਮਿਕਸ ਕਰ ਦੇਣਾ।
ਇਹਦੇ ਵਿੱਚ ਹੀ ਬਣਾ ਬਣਾ ਕੇ ਨਾ ਗੋਲ ਗੋਲ ਤੇ ਇਹਦੇ ਵਿੱਚ ਹੀ ਰੱਖਿਓ।
ਠੀਕ।
ਫਿਰ ਮੈਂ ਕੜਾਹੀ ਧਰਦਾ। ਇਹ ਜੀ ਆਪਣੀ ਕਾਲੀ ਕੜਾਹੀ ਬਕਾਇਦਾ ਇਸੇ ਕੰਮ ਵਾਸਤੇ ਰੱਖੀ ਹੋਈ ਆ ਆਪਾਂ।
ਇਹਦੇ ਟੇਸਟੀ ਬੜੀ ਬਣਦੀ ਚੀਜ਼।
ਕਾਲੀ ਕੜਾਹੀ ਇਹ ਹੈਗੀ ਹੈ ਦੂਸਰੀ ਆਇਰਨ ਦੀ, ਜਾਣੀ ਕਿ ਲੋਹੇ ਦੀ, ਤੇ ਇਹਨੂੰ ਆਪਾਂ ਇਹੋ ਕੰਮਾਂ ਵਾਸਤੇ ਰੱਖਿਆ ਹੋਇਆ।
ਮੈਂ ਹੱਥਾਂ ਨਾਲ ਹੀ ਉਹ ਕਰ ਦਿੰਦੀ ਹਾਂ ਇਹਦੇ।
ਹਾਂ ਹਾਂ, ਹੱਥਾਂ ਨਾਲ ਮਿਕਸ ਕਰ ਦਿਓ।
ਚਮਚ ਲਾਉਣਾ ਨਹੀਂ ਸੀ।
ਆ ਵੀ ਤੇਲ ਹੈ ਨਾ,
ਹਾਂ, ਇਹ ਪਹਿਲਾਂ ਤਾਂ ਪਿਆ ਹੈ ਸੜਿਆ ਹੋਇਆ, ਉਹ ਪਹਿਲਾਂ ਲਾਈਏ।
ਬਸ ਠੀਕ। ਹੱਥਾਂ ਨਾਲ ਮਿਕਸ ਕਰੋਗੇ ਤਾਂ ਫਿਰ ਹੱਥਾਂ ਦਾ ਵੀ ਟੇਸਟ ਆਵੇਗਾ ਵਿੱਚ।
ਪੰਜ ਤੱਤ ਰਲ ਜਾਂਦੇ ਦਾ ਆਟਾ ਵੀ ਹੱਥਾਂ ਨਾਲ ਗੁੰਨੀ ਦਾ ਹੀ।
ਹਾਂ, ਮੈਂ ਕਿਹੜਾ ਕਹਿੰਦਾ, ਮੈਂ ਤੁਹਾਡੇ ਹੱਥਾਂ 'ਚ ਤਾਂ ਤੁਹਾਡੇ ਹੱਥਾਂ 'ਚ ਬਰਕਤ ਏ।
ਨਾਲੇ ਸਾਫ਼ ਹੱਥ ਨੇ ਆਪਣੇ ਕਿਹੜੇ, ਸਾਫ਼ ਹੱਥ ਕਰਕੇ ਫੇਰ ਲੱਗੀ ਰਹੇ।
ਹਾਂਜੀ ਸਰ, ਮੈਂ ਕਦੋਂ ਖਵਾ ਰਿਹਾ। ਤੇਲ ਇਹਨਾਂ ਬਹੁਤ ਹੈ ਨਾ,
ਹੋਰ
ਤੇਲ ਇਹਨਾਂ ਬਹੁਤ। ਦੋ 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 ਆਪਾਂ ਦੋ ਦੋ ਛੱਡੀ ਛੱਡੀ ਆਵਾਂਗੇ ਟਿੱਕੀਆਂ ਬਸ।
ਦੋ ਦੋ ਪੈ ਜਾਣਗੇ। ਹਮ, ਚਲ ਹੋ ਗਿਆ ਮਿਕਸ।
ਤੁਸੀਂ ਇਹਨਾਂ ਨੂੰ ਗੋ ਗੋਲ ਕਰੋ। ਹਾਂ, ਇੱਕ ਪਾਸੇ ਕਰ ਲਓ ਇਹਨੂੰ ਬੈਟਰ ਨੂੰ। ਹਾਂ, ਇੱਥੇ ਥੋੜ੍ਹਾ ਜਿਹਾ ਪਾਣੀ ਇੱਥੇ ਲੈ ਲਓ, ਇਹਦੇ ਵਿੱਚ ਹੱਥ ਡੋਬ ਡੋਬ ਕੇ ਥੋੜ੍ਹੀ ਥੋੜ੍ਹੀ ਵੱਟੀ ਹੋ। ਅਤੇ ਇੱਥੇ ਰੱਖ ਲੈਂਦੇ ਆਪਾਂ ਵੇਸਣ, ਇਹਨੂੰ ਹਿਲਾ ਦਿੰਦੇ ਹਾਂ ਚੰਗੀ ਤਰ੍ਹਾਂ ਬੈਟਰ ਨੂੰ।
ਇਹ ਤਾਂ ਐਡੇ ਠੀਕ ਹੈ ਨਾ।
ਹਾਂ, ਬਹੁਤ ਨੇ, ਬਹੁਤ ਨੇ, ਬਸ ਠੀਕ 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 ਠੀਕ, ਵੈਰੀ ਗੁੱਡ। ਇਹਨੂੰ
ਤੇ ਅਸੀਂ ਟਿੱਕੀਆਂ ਬਣਾ ਰਹੇ ਹਾਂ, ਤੁਸੀਂ ਨਾਲੇ ਦੇਖੋ ਤੇ ਨਾਲੇ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਣੇ ਜੀ ਡੇਲੀ ਵਲੌਗ ਦੇਖਿਆ ਕਰੋ।
ਇਹ ਆਪਾਂ ਇਸ ਤਰ੍ਹਾਂ ਦਾ ਬੈਟਰ ਰੱਖਣਾ ਹੁੰਦਾ ਜੀ, ਜਿਹੜਾ ਤਾਰ ਬਣੇ ਇੱਕ ਸਾਰ ਅਤੇ ਉਹਦੇ ਨਾਲ ਫਿਰ ਟਿੱਕੀ ਬਹੁਤ ਵਧੀਆ ਬਣਦੀ ਹੈ। ਆਹ ਹੁਣ ਤੁਸੀਂ ਦੇਖਿਓ, ਇਹਦੀ ਪਰਤ ਐਨ ਬਣੇਗੀ ਬਹੁਤ ਵਧੀਆ। ਆਪਾਂ ਹਲਵਾਈਆਂ ਦਾ ਵੀ ਕੰਮ ਸਿੱਖਿਆ ਹੋਇਆ ਥੋੜ੍ਹਾ ਘਣਾ, ਜਿੰਨਾ ਕੁ ਆਮ ਕੋਈ ਕਰ ਸਕਦੇ ਨੇ, ਆਪਾਂ ਵੀ ਕਰ ਲਈਦਾ ਉਹਨਾਂ ਕੋਲ।
ਟਿੱਕੀ ਖਾਓ ਜੀ, ਉਹ ਬੰਦ ਕਰੀ ਫਰਿੱਜ।
ਹੁਣ ਪੁੱਤ ਹੁਣ ਨਹੀਂ ਗੁਲਾਬ ਜਾਮਣ ਖਾਣਾ।
ਹੁਣ ਗੁਲਾਬ ਜਾਮੁਨ ਨਹੀਂ ਖਾਣਾ ਪੁੱਤਰ, ਹੁਣ ਫਿਰ ਉਹ ਖਾਣਾ ਹੈ ਪੁੱਤਰ, ਭੁੱਖ ਲੈ ਜਾਏਗੀ ਫਿਰ।
ਇਹ ਚੰਗਾ ਗੁਲਾਬ ਜਾਮਣਾ ਤੇ ਲੱਗ ਗਿਆ। ਅਨਰੀਤ ਆਪਣਾ ਦੀਵਾਲੀ ਦਾ ਹਿਲ ਗਿਆ ਏ ਗੁਲਾਬ ਜਾਮਣਾ ਤੇ, ਤੇ ਉਹ ਹੁਣ ਰੋਜ਼ ਤਾਂ ਗੁਲਾਬ ਜਾਮਣ ਹੀ ਮੰਗਦਾ ਹੈ। ਅੱਜ ਸਪੈਸ਼ਲ ਇਹਨੇ ਡੱਬਾ ਮੰਗਾਇਆ ਹੈ। ਵਾਧੂ ਬਣ ਗਏ ਮੈਂ ਕਿਹਾ ਹਨਾ।
ਪਾਣੀ
ਆ ਲੈ ਹੋਰ
ਇਹ ਵੈਸੇ ਨਾ ਆਲੂ ਜਿਹੜਾ ਇਹ ਪੂਰਾ ਟਾਈਟ ਨਹੀਂ ਹੁੰਦਾ,
ਉਹ ਆਪਾਂ ਉਹ ਕੀਤਾ ਹੈ ਨਾ, ਕੱਟ ਕੇ ਬਾਲੇ ਨੇ, ਇਹ ਸਾਬਤ ਬਾਲਣੇ ਚਾਹੀਦੇ ਨੇ।
ਟਾਈਟ ਨਹੀਂ ਹੁੰਦਾ ਆਲੂ ਇਹ ਵਾਲਾ।
ਹਾਂ, ਅਜੇ ਨਾ ਲਾਓ, ਅਜੇ ਨਾ ਲਾਓ।
ਨਹੀਂ ਬਸ ਹਿੱਲ ਗਈ।
ਨਮਕ ਚੱਖ ਲੈਣਾ ਸੀ।
ਲੋ ਜੀ, ਟਿੱਕੀਆਂ ਸ਼ੁਰੂ ਨੇ ਆਪਣੀਆਂ ਸ਼ੁਰੂ। ਇਧਰ ਇਹ ਆਪਣਾ ਕਰ। ਲੋ ਜੀ, ਗਰਮਾ ਗਰਮ ਟਿੱਕੀਆਂ ਤਿਆਰ।
ਟਿੱਕੀ ਬਣ ਕੇ ਹੋ ਗਈ ਹੈ ਜੀ ਤਿਆਰ। ਅੱਗੇ ਆਪਾਂ ਦੋ ਕੱਢ ਲਈਆਂ ਤੇ ਦੋ ਹੁਣ, ਤੇ ਹੁਣ ਮੈਂ ਪਾਣੀ ਆ।
ਹੁਣ ਪਾ ਹੋਰ, ਤੇਰੀ ਵਾਰੀ ਹੁਣ ਪੂਰ ਪਾਉਣ ਦੀ।
ਵੈਸੇ ਮੈਂ ਪਹਿਲੀ ਵਾਰ ਟਿੱਕੀ ਬਣਾ ਦੀ ਪਈ ਹਾਂ।
ਧਿਆਨ ਨਾਲ ਪਾਈ, ਇਹ ਨਾ ਹੋਵੇ
ਹੱਥ ਮੇਰਾ ਉਸ ਦਿਨ ਸੜਾ ਹੈ।
ਬਸ ਹੁਣ ਇਹ ਨਾ ਹੋਵੇ ਫਿਰ ਸਾੜ ਲਈ ਹੱਥ। ਬਸ ਠੀਕ ਠੀਕ, ਵੈਰੀ ਗੁੱਡ।
ਵਧੀਆ ਹੈ।
ਬਸ ਇਦਾਂ ਹੀ ਪਾਉਣੀ ਹੈ। ਇੱਥੇ ਪਾ ਦੇ। ਬਸ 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 ਬਸ। ਤੂੰ ਪਕੌੜੀਆਂ ਜ਼ਿਆਦਾ ਬਣਾ ਦੇਣੀ। ਫੜੀ।
ਮੇਰੇ ਕੋਲ ਲੰਮੀ ਹੋ ਗਈ ਟਿੱਕੀ।
ਹਾਂ, ਤੈਨੂੰ ਕਿਹਾ।
ਮੇਰੇ ਕੋਲ ਹੋ ਗਈ ਜੀ ਟਿੱਕੀ ਲੰਮੀ। ਆਲੂ ਨੇ ਜਿਹੜੇ ਉਹ ਹੋਏ ਪਏ ਨੇ ਥੋੜੇ ਜਿਹੇ ਪਤਲੇ ਜ਼ਿਆਦਾ। ਆਪਾਂ ਕੱਟ ਕੇ ਉਬਾਲੇ ਸੀ, ਸਾਬਤ ਉਬਾਲਣੇ ਚਾਹੀਦੇ ਨੇ, ਪਰ ਅਸੀਂ ਆਖਿਆ ਚਲੋ।
ਨਹੀਂ, ਇਹ ਨਾ ਅਸਲ 'ਚ ਡਾਇਮ ਡਾਇਮੰਡ ਆਲੂ ਨਹੀਂ ਹੈਗਾ, ਇਹ ਦੂਜਾ ਆਲੂ ਜਾਂ ਡਾਇਮੰਡ ਆਲੂ ਨਾ ਖੁਸ਼ਕ ਹੁੰਦਾ ਉਹ ਵਾਲਾ।
ਹਮ
ਇਹ ਆਲੂ ਹੀ ਗੰਦਾ ਹੈ।
ਇਹ ਨਾ ਐ ਉਬਾਲੀਏ ਨਾ ਬਸ।
ਆਪਾਂ ਇਹ ਆਲੂ ਉਹੋ ਜਿਹੇ ਨੇ, ਉਹ ਜਿਹੋ ਜਿਹਾ ਆਪਾਂ ਇਹਨਾਂ ਜੰਟੂ ਦੇ ਵਿਆਹ 'ਚ ਆਪਾਂ ਲੈ ਕੇ ਲਿਆਂਦੇ ਸੀ ਹਨਾ, ਇਹ ਉਹੋ ਜਿਹੇ ਆਲੂ ਨੇ।
ਹਾਂ, ਇਹਨਾਂ ਦੀਆਂ ਵੀ ਨਸਲਾਂ ਹੁੰਦੀਆਂ ਨੇ ਅਲੱਗ ਅਲੱਗ ਨਾ।
ਹੂੰ।
ਤੇ ਇੱਧਰ ਰਹਿ ਗਈਆਂ ਜੀ ਪੰਜ ਟਿੱਕੀਆਂ ਬਣਨ ਵਾਲੀਆਂ, ਚਾਰ ਬਣ ਗਈਆਂ ਤੇ ਦੋ ਵਿੱਚ ਪਾਈਆਂ ਪਈਆਂ ਨੇ।
ਆਪਾਂ ਨੂੰ ਇੱਕ ਇੱਕ ਵਧੀਆ ਆ ਗਿਆ।
ਚਲੋ ਆਪਾਂ ਖਾਣੀਆਂ ਨੇ ਜੀ ਰੋਟੀ ਨਾਲ ਸਬਜ਼ੀ ਦੀ ਥਾਂ ਤੇ। ਇਹ ਸਾਡੇ ਪਿੰਡਾਂ ਵਾਲਿਆਂ ਦਾ
ਸਬਜੀ ਇੱਕ ਹਿਸਾਬ ਤੇ
ਸਬਜ਼ੀ ਹੁੰਦੀ ਆ, ਬਸ ਹਾਰ ਸੁਰ ਲਈਦਾ ਇਸ ਤਰ੍ਹਾਂ।
ਇਹ ਸਾਡੀ ਸਬਜੀ ਇੱਕ ਹਿਸਾਬ ਤੇ ਅਸੀਂ ਬਣਾਵੀਦਾ ਇਸ ਤਰ੍ਹਾਂ। ਜਦੋਂ ਸਾਡਾ ਮੂਡ ਹੋਵੇ, ਅਸੀਂ ਜਿਹੜੀ ਚੀਜ਼ ਦਾ ਦਿਲ ਕਰੇ ਘਰੇ ਅਸੀਂ ਬਣਾ ਲਈਦਾ।
ਬਣਾ ਲਈਦਾ,
ਅਸੀਂ ਨਾ ਬਾਜ਼ਾਰੋਂ ਬਹੁਤ ਹੀ ਜ਼ਿਆਦਾ ਘੱਟ, ਬਹੁਤ ਹੀ ਜ਼ਿਆਦਾ ਘੱਟ
ਘੱਟ ਲਿਆਈਦਾ, ਜ਼ਿਆਦਾ ਨਹੀਂ। ਅੱਛਾ।
ਪਰਹੇਜ਼ ਕਰੀਦਾ, ਜਾਣੀ ਕਿ
ਹਾਂ, ਮੈਨੂੰ ਬਾਜ਼ਾਰ ਦੀ ਚੀਜ਼ ਨਾ ਇਸ ਤਰ੍ਹਾਂ ਬਣੀ ਵੀ ਨਹੀਂ ਵਧੀਆ ਲੱਗਦੀ।
ਹੁਣ ਇਹ ਜਿਹੜੀ ਹੁਣ ਜਿਹੜੀ ਆਪਾਂ ਸਫਾਈ ਛੇ ਮੰਨ ਲਓ ਆਪਾਂ ਜਿਹੜੀ
ਹਾਂ, ਮੈਨੂੰ ਬਸ ਇਹੋ ਮੈਨੂੰ ਹੁੰਦਾ ਹੈ ਵੀ ਉੱਥੇ ਸਫਾਈ ਨਹੀਂ ਹੁੰਦੀ ਜਮਾਂ ਹੀ।
ਜਿਹੜੀ ਆਪਾਂ ਸਫਾਈ ਰੱਖੀਏ, ਉਹ ਉਹ ਬਈ ਭਈਆ ਕੋਈ ਹੋਵੇਗਾ, ਉਹਨੇ ਥੋੜ੍ਹਾ ਸਫਾਈ ਰੱਖਣੀ, ਉਹ ਤਾਂ ਕੱਛ ਵਾਲੀ ਟਿੱਕੀ ਦੇ ਵਿੱਚ।
ਹਾਂ। ਉਹ ਨਾ ਮੈਂ ਤੁਹਾਨੂੰ ਇੱਕ ਵਾਰ ਦੀ ਗੱਲ ਸੁਣਾਣੀ ਆ।
ਹੂੰ
ਚੱਲ ਆਪਣੇ ਆਪਾਂ ਆਡੀਅੰਸ ਨੂੰ ਵੀ ਸੁਣਾ ਦਿੰਦੇ ਆ ਜੀ, ਜ਼ਰੂਰ ਸੁਣਿਓ।
ਹੂੰ ਹੂੰ
ਤੇ ਮੇਰੇ ਡੈਡੀ ਨੇ ਇੱਕ ਵਾਰੀ ਗਏ ਸੀ ਰਸਗੁੱਲੇ ਲੈਣ ਪੀਪਾ, ਉਹਦਾ ਪਤਾ ਨਹੀਂ ਕਿਹੜਾ ਬੱਚਾ ਹੋਇਆ ਸੀ ਆਪਣਾ, ਤੇ ਰੀਤਾਂ ਕੀਤੀਆਂ ਸੀ,
ਹੂੰ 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 ਹੂੰ
ਮੈਨੂੰ ਯਾਦ ਨਹੀਂ ਗਾ, ਪਤਾ ਨਹੀਂ।
ਹੂੰ
ਤੇ ਉਹ ਨਾ ਕਹਿੰਦੇ ਪੀਪਾ ਲੈ ਆਣੇ ਆਪਾਂ ਰਸਗੁੱਲਿਆਂ ਦਾ।
ਹੂੰ
ਤੇ ਉਹਨਾਂ ਜਦੋਂ ਵੇਖਾ ਨਾ ਜਾ ਕੇ
ਹੂੰ
ਹੋਟਲ ਤੇ, ਤੇ ਉਹ ਰਸਗੁੱਲਿਆਂ ਦੀ ਥਾਂ ਦੇ ਵਿੱਚ ਚਾਸ਼ਨੀ ਵਿੱਚ ਚੂਹਾ ਡੁੱਬਾ ਪਿਆ।
ਹੂੰ ਹੂੰ। ਚੂਹਾ ਚੂਹਾ ਗੁੱਲਾ ਬਣਾ ਪਿਆ।
ਚੂਹੇ ਦਾ ਰਸਗੁੱਲਾ ਬਣਾ ਪਿਆ। ਇਹ ਸਾਰਾ ਕੁਝ ਛੱਡ ਪੱਟ ਕੇ ਉੱਥੇ ਹੀ ਆ ਗਿਆ, ਕਹਿੰਦਾ ਮੈਂ ਨਹੀਂ ਤੁਹਾਡੀ ਦੁਕਾਨ ਤੋਂ ਲੈਣਾ ਕੁਝ ਵੀ।
ਇਹ ਫਿਰ ਚੂਹੇ ਦਾ ਟੇਸਟ ਵਿੱਚ ਹੀ ਆ ਗਿਆ।
ਹੋਰ ਅਸੀਂ ਰਸਗੁੱਲਾ ਹੀ ਕੈਂਸਲ ਕਰ ਦਿੱਤੇ, ਅਸੀਂ ਲਿਆਂਦਾ ਹੀ ਕੋਈ ਨਹੀਂ। ਉਦੋਂ ਬਾਅਦ ਮੇਰੇ ਡੈਡੀ ਘਰੇ ਬਣਾ ਲੈਂਦੇ ਹੁੰਦੇ ਸੀ, ਉਹਨਾਂ ਕਦੇ ਨਹੀਂ ਅਸੀਂ ਬਾਜ਼ਾਰੋਂ ਲੈ ਕੇ ਆਏ ਸੀ।
ਫਿਰ ਤੇਰਾ ਡੈਡੀ ਵੀ ਭਾਈ ਤੇ ਉਹਦਾ ਜਵਾਈ ਵੀ ਭਲਾ।
ਤੇ ਉਹ ਬਣਾ ਲੈਂਦੇ ਹੁੰਦੇ ਸੀ, ਹਰੇਕ ਚੀਜ਼ ਘਰੇ ਬਣਾ ਦਿੰਦੇ ਸੀ, ਜਿਵੇਂ ਜਲੇਬੀ, ਰਸਗੁੱਲੇ, ਸਾਰਾ ਸਮਾਨ, ਪਕੌੜੇ ਵਗੈਰਾ।
ਤੇ ਆਪਾਂ ਵੀ ਘਰੇ ਹੀ ਬਣਾਵੀਦਾ ਸਾਰਾ।
ਆਪਾਂ ਕਦੇ ਨਹੀਂ ਲੈ ਕੇ ਆਏ ਸੀ ਅਸੀਂ ਬਾਜ਼ਾਰ ਚੋਂ, ਘਰੇ ਬਣਾ ਲਏ ਹੁੰਦੇ ਸੀ। ਕਾਸ਼ ਉਹਦਾ ਵੀ ਫੋਨ ਹੁੰਦੇ ਆ ਨਾ, ਤੇ ਸਾਡੀਆਂ ਵੀ ਵੀਡੀਓ ਬਣੀਆਂ ਹੁੰਦੀਆਂ ਉਹਨਾਂ ਦੀਆਂ, ਹੁਣ ਵੇਖ ਲੈਂਦੇ
ਸਹੀ ਗੱਲ ਹੈ, ਵੇਖ ਸਕਦੇ ਸੀ।
ਹਨਾ। ਉਸ ਟਾਈਮ ਤਾਂ ਇਹੋ ਜਿਹਾ ਕੁਛ ਹੁੰਦਾ ਹੀ ਨਹੀਂ ਸੀ, ਫੋਨ ਹੀ ਹੁੰਦੇ ਸੀ ਦੂਸਰੇ ਲੈਣ ਲਾਈਨ ਵਾਲੇ। ਚਲੋ ਜੀ, ਆਪਣੀਆਂ ਗੱਲਾਂ ਗੱਲਾਂ ਵਿੱਚ ਟਿੱਕੀਆਂ ਬਣ ਗਈਆਂ, ਤਿੰਨ ਰਹਿ ਗਈਆਂ ਜੇ।
ਆਪਾਂ ਕਟੋਲੀ 'ਚ ਪਾ ਕੇ ਉੱਪਰੋਂ ਪਾ ਲਿਆ ਚਟਣੀ। ਵਿੱਚ ਚਟਨੀ ਦੇ ਆਪਾਂ ਪਿਆਜ਼ ਪਾ ਲਿਆ ਏ ਤੇ ਹੋਰ ਤਾਂ ਆਪਾਂ ਕੋਈ ਸਬਜ਼ੀਆਂ ਲਿਆਏ ਨਹੀਂ ਸੀ। ਘੋਲ ਬੇਸਣ ਦਾ ਬਚ ਗਿਆ ਸੀ, ਉਹ ਆਪਾਂ ਇਸੇ ਤਰ੍ਹਾਂ ਹੀ ਤਾਲ ਦਿੰਦੇ ਹਾਂ ਨਾ। ਤੇ ਦੇਖੋ, ਇਹ ਬੜਾ ਟੇਸਟੀ ਬਣ ਗਿਆ। ਚੱਲ ਬੱਚੇ ਖਾ ਲੈਣਗੇ ਵੀ, ਜਾਂ ਕੋਈ ਰੱਖ ਦਿਆਂਗੇ, ਸਵੇਰੇ ਕੜ੍ਹੀ 'ਚ ਪਾਵਾਂਗੇ, ਬਹੁਤ ਵਧੀਆ ਲੱਗਦਾ ਕੜ੍ਹੀ।
ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵਲੌਗ ਕਿਵੇਂ ਲੱਗਿਆ। ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।